ਅੱਜ ਇਹ ਸਕੂਟਰੀ ਤਿਆਰ ਕਰਨ ਲੱਗੇ ਆ ਜੀ, ਠੀਕ ਹੈ ਜੀ, ਪੰਜ ਬੈਟਰੀਆਂ 'ਚ।
ਚਲੋ।
ਇਹ ਆਪਣੇ ਪੰਜ ਬੈਟਰੀਆਂ ਦੀ ਸਕੂਟਰੀ ਹੈ ਜੀ, ਆਪਾਂ ਤਿਆਰ ਕਰਨ ਲੱਗੇ ਆ ਜੀ, ਠੀਕ ਹੈ ਸਰ। ਇਹ ਦੇਖੋ ਜੀ, ਇਹ ਨੈਗੇਟਿਵ ਤਾਰ ਹੈ ਜੀ, ਇਹ ਉਰੇ ਲੱਗਣੀ ਹੈ ਜੀ, ਠੀਕ ਹੈ ਜੀ। ਤੇ ਆਪਾਂ ਇਹ ਗਲਤ ਨਹੀਂ ਕਦੇ ਲੱਗਣੀ ਚਾਹੀਦੀ, ਨੈਗੇਟਿਵ ਪੋਜ਼ਿਟਿਵ ਦੇਖਣਾ ਪੈਂਦਾ ਜੀ ਇਹ ਆਪਾਂ ਨੂੰ। ਪਹਿਲਾਂ ਬੈਟਰੀ ਲਾਉਣੇ ਤੋਂ ਪਹਿਲਾਂ ਦੇਖਣਾ, ਧਿਆਨ ਰੱਖਣਾ ਜੀ, ਇਹ ਨੈਗੇਟਿਵ ਤਾਰ ਕਿੱਥੇ ਲੱਗਣੀ ਹੈ ਜੀ, ਠੀਕ ਹੈ ਜੀ। ਇਹ ਪੋਜ਼ਿਟਿਵ ਹੋ ਗਈ।
ਹਾਂਜੀ।
ਹਾਂਜੀ।
ਆਹ ਜਿਹੜੀ ਕਾਲੀ ਤਾਰ ਤੁਸੀਂ ਪਹਿਲਾਂ ਦੱਸੀ ਹੈ, ਇਹ ਪਹਿਲਾਂ ਤੋਂ ਹੀ ਫਿੱਟ ਹੁੰਦੀ?
ਹਾਂਜੀ। ਇਹ ਪਹਿਲਾਂ ਦੇ ਫਿੱਟ ਹੁੰਦੀ, ਵਾਇਰਿੰਗ ਦੇ ਵਿੱਚ ਫਿੱਟ ਹੁੰਦੀ ਹੈ ਜੀ ਇਹ, ਠੀਕ ਹੈ ਜੀ।
ਜੀ।
ਇਹ ਤਾਰ ਹੋਣੀ ਜ਼ਰੂਰੀ ਹੈ ਜੀ ਬਲੈਕ ਕਲਰ ਦੀ, ਠੀਕ ਹੈ ਜੀ। ਇਹ ਸਭ ਤੋਂ ਨੀਚੇ ਲੱਗਣੀ ਹੈ ਜੀ ਇਹ। ਇਹ ਬੈਟਰੀ ਸੈਕਿੰਡ ਬੈਟਰੀ ਆ ਗਈ ਆਪਣੀ, ਠੀਕ ਹੈ ਸਰ।
ਜੀ।
ਇਹ ਦੇਖੋ ਜੀ, ਇਹ ਬੈਟਰੀ ਜੋ ਹਿਲਦੀ ਹੈ, ਇਹਦੇ 'ਚ ਆਪਾਂ ਨੇ ਕੁਝ ਹਿੱਲਣ ਕੇ ਲਾਵਾਂਗੇ ਗੱਤਾ ਜੀ। ਇਹ 'ਚ ਐਂ ਹੁੰਦਾ, ਬੈਟਰੀ ਨਾਲ ਖੜਕਣੇ ਤੇ ਗੱਡੀ ਉਹ ਨਹੀਂ ਹੁੰਦੀ ਜੀ, ਬੈਟਰੀ ਗੱਡੀ ਖੜਕਦੀ ਨਹੀਂ ਹੈਗੀ। ਥਰਡ ਬੈਟਰੀ ਆ ਗਈ ਸਰ ਹੁਣ ਆਪਣੀ, ਦੇਖੋ ਜੀ। ਇਹ ਜ਼ਰੂਰੀ ਹੈ ਜੀ ਆਪਣਾ, ਜੇ ਆਪਣੀ ਤਾਰ ਬਾਈ ਚਾਂਸ ਆਪਣੀ ਇੱਧਰ ਹੋਊਗੀ ਤਾਰ, ਇਹ ਬੈਟਰੀ 'ਤੇ ਘੁਮਾ ਕੇ ਰੱਖੀ ਵੀ, ਇਹ ਤਾਰ ਇੱਧਰ ਹੀ ਲੱਗਣੀ ਹੈ ਜੀ, ਠੀਕ ਹੈ ਜੀ। ਜਿਹੜੇ ਬਲੈਕ ਤਾਰ ਹੁੰਦੀ, ਬਲੈਕ ਦੇ ਸਾਹਮਣੇ ਤਾਰ ਲੱਗਣੀ ਹੈ ਜੀ ਇਹ, ਠੀਕ ਹੈ ਜੀ। ਜੇ ਆਪਾਂ ਇੱਧਰ ਲਾਈ ਤਾਰ ਤਾਂ ਇਹ ਤਾਰ ਕੰਮ ਗਲਤ ਹੋ ਜਾਣਾ ਜੀ, ਇਹਦਾ ਫਿਰ ਸ਼ਾਰਟ ਸਰਕਟ ਹੋ ਸਕਦਾ ਜੀ ਇਹਦੇ ਨਾਲ। ਇਹ ਦੇਖੋ ਜੀ, ਇਹ ਆ ਗਈ ਬੈਟਰੀ, ਫੋਰਥ ਬੈਟਰੀ ਆ ਗਈ ਆਪਣੀ ਹੁਣ, ਠੀਕ ਹੈ ਜੀ।
ਤੇ ਅੱਛਾ ਜੀ, ਤੁਸੀਂ ਆਹ ਵਾਲਾ ਜਿਹੜਾ ਲਾਲ ਇੱਧਰੋਂ ਬਚਿਆ ਤਾਂ ਉਹ ਤੁਸੀਂ ਇੱਧਰ ਘੁਮਾ ਕੇ ਲਾਤਾ।
ਹਾਂਜੀ, ਨੈਗੇਟਿਵ ਪੋਜ਼ਿਟਿਵ ਹੈ ਜੀ ਇਹ। ਜੇ ਦੋਨੇ ਨੈਗੇਟਿਵ ਨੈਗੇਟਿਵ ਲੱਗੇ ਤਾਂ ਸ਼ਾਰਟ ਸਰਕਟ ਹੋ ਸਕਦਾ, ਇਹ ਧਿਆਨ ਰੱਖਣਾ ਜ਼ਰੂਰੀ ਹੈ ਜੀ। ਇਹ ਆ ਗਈ ਬੈਟਰੀ ਆਪਣੀ, ਫਾਈਵ ਬੈਟਰੀ ਆ ਗਈ ਜੀ ਇਹ।
ਜਿਹੜਾ ਇਹ ਸ਼ਾਰਟ ਸਰਕਿਟ ਹੈ, ਇਹ MCB on ਕਰਨ ਤੋਂ ਬਾਅਦ ਹੋਏਗਾ ਜਾਂ ਫਿਰ ਪਹਿਲਾਂ ਵੀ ਹੋ ਸਕਦਾ ਹੈ?
ਨਹੀਂ, ਪਹਿਲਾਂ ਵੀ ਹੋ ਸਕਦਾ ਜੀ।
ਅੱਛਾ ਜੀ।
ਕਿਉਂ ਕਰੰਟ ਦੋਨੇ ਬੈਟਰੀ ਦੇ ਬਰਾਬਰ ਇਕੱਠਾ ਹੋਊਗਾ ਤਾਂ ਸ਼ਾਰਟ ਸਰਕਟ ਹੋਊਗਾ ਜੀ। ਐਮਸੀ ਤਾਂ ਬਾਅਦ ਦੀ ਗੱਲ ਹੈ ਜੀ।
ਤੇ ਇਹ ਸ਼ਾਰਟ ਸਰਕਿਟ ਨਾਲ ਕਿਆ ਕਿਆ ਹੋ ਸਕਦਾ ਹੈ?
ਇਹਦੇ ਨਾਲ ਤੁਹਾਡੇ ਹੱਥ ਨੂੰ ਵੀ ਆ ਸਕਦੀ ਪ੍ਰੋਬਲਮ ਆ ਸਕਦੀ ਹੈ, ਠੀਕ ਹੈ, ਤਾਰਾਂ ਵੀ ਸੜ ਸਕਦੀਆਂ, ਕੁਝ ਬੈਟਰੀ ਵੀ ਖਰਾਬ ਹੋ ਸਕਦੀ ਹੈ ਤੁਹਾਡੀ।
ਹਾਂਜੀ ਸਰ, ਜਿਹੜੀ ਇਹ ਤਾਰ ਆ, ਇਹ ਤੁਹਾਡੀ ਜਾਂ ਤਾਂ ਬੈਰਿੰਗ ਦੇ ਪਹਿਲਾਂ ਹੀ ਵਿੱਚ ਹੀ ਆਊਗੀ, ਠੀਕ ਹੈ ਜੀ। ਜੇ ਨਹੀਂ ਆਉਂਦੀ, ਜੇ ਸਿੰਗਲ ਤਾਰ ਆਊਗੀ, ਤੁਹਾਨੂੰ ਇਹ ਤਾਰ ਬਾਅਦ ਵਿੱਚ ਲਾਉਣੀ ਪੈਣੀ ਹੈ ਜੀ, ਠੀਕ ਹੈ। ਇਹ ਐਮਸੀ 'ਚ ਲੱਗਦੀ ਤਾਰ ਜੀ, ਠੀਕ ਹੈ। ਮੇਨ ਸਪਲਾਈ ਆ ਗਈ ਜੀ ਆਪਣੀ, ਇਹ ਮੇਨ ਤਾਰ ਹੈ ਜੀ ਆਪਣੀ ਇਹ, ਠੀਕ ਹੈ ਜੀ।
ਮਤਲਬ ਜੇ ਅਗਰ ਅਸੀਂ ਇਹਨੂੰ ਨਾ ਲਾਈਏ, ਫਿਰ ਐਮਸੀਬੀ ਨਹੀਂ ਵਰਕ ਕਰੇਗੀ?
ਨਹੀਂ ਨਹੀਂ ਸਰ, ਇਹ ਤਾਰ ਲਾਉਣੀ ਜ਼ਰੂਰੀ, ਤਾਂ ਹੀ ਸਾਰੇ ਪੰਜ ਬੈਟਰੀਆਂ ਦਾ ਕਰੰਟ ਦਾ ਇਹ ਬੈਟਰੀ ਤਾਰ ਨਾਲ ਇਹ ਚੱਕਣਾ, ਠੀਕ ਹੈ ਜੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਪਾਵਰ ਜਿਹੜੀ ਮੇਨ
ਜਿਹੜੀ ਮੇਨ ਪਾਵਰ ਆ, ਇਹ ਤਾਰ ਤੇ ਮਿਲਣੀ ਹੈ ਜੀ ਆਪਾਂ ਨੂੰ। ਜਿੰਨੀਆਂ ਆਪਾਂ ਬੈਟਰੀਆਂ ਫਿੱਟ ਕਰੀਆਂ ਫਸਟ ਤੋਂ ਲੈ ਕੇ 5 ਬੈਟਰੀ ਤੱਕ, ਠੀਕ ਹੈ ਜੀ, ਇਹ ਤਾਂ ਚੱਲਣੀ ਹੈ ਜੇ ਆਪਾਂ ਤਾਰ ਲਗਾਉਂਗੇ, ਠੀਕ ਹੈ ਜੀ। ਆਹ ਦੇਖੋ ਜੀ, ਠੀਕ ਹੈ ਸਰ। ਹੁਣ ਆਪਣੀ ਮੀਟਰ ਦੇ ਵਿੱਚ ਵੀ ਲਾਈਟ ਆਊਗੀ, ਦੇਖੋ ਜੀ। ਸਰ ਜੀ, ਇਹ ਪੱਤੀ ਲਾਉਣੀ ਆਪਾਂ ਨੂੰ ਜ਼ਰੂਰੀ ਆ। ਜੇ ਪੱਤੀ ਨਹੀਂ ਲਾਉਂਗੇ ਤਾਂ ਤੁਹਾਡੀ ਬੈਟਰੀਆਂ ਹਿੱਲ ਹਿੱਲ ਕੇ ਗਿਰ ਸਕਦੀਆਂ ਜੀ। ਜਿਹੜੀਆਂ ਇਹ ਦੋ ਤਾਰਾਂ ਜੀ, ਇਹ ਤਾਰਾਂ ਆਪਸ ਵਿੱਚ ਜੁੜਨੀਆਂ ਚਾਹੀਦੀਆਂ ਜੇ ਅਸੀਂ ਐਮਸੀ ਲਾਉਣੀ ਹੈ, ਇਹ ਅਲੱਗ-ਅਲੱਗ ਚਾਹੀਦੀਆਂ, ਠੀਕ ਹੈ ਜੀ। ਆਪਾਂ ਕੰਪਲੀਟ ਫਿੱਟ ਕਰਨ ਲੱਗੇ ਜੀ। ਸਕੂਟਰੀ ਆਪਣੀ ਹੋ ਗਈ ਰੈਡੀ ਜੀ 60 ਵੋਲਟ 'ਚ। ਇਹ ਜ਼ਰੂਰੀ ਆਪਾਂ ਲਾਉਣੇ ਤੋਂ ਪਹਿਲਾਂ ਇਹ ਸ਼ੌਕਟ ਜ਼ਰੂਰੀ ਲਾਉਣੀ ਆਪਾਂ ਨੂੰ, ਠੀਕ ਹੈ ਜੀ। ਨਹੀਂ ਤੁਹਾਡੀ ਸਕੂਟਰੀ ਨੇ ਚਾਰਜ ਨਹੀਂ ਹੋਣਾ। ਇਹ ਸ਼ੌਕਟ ਲਾਉਣੀ ਜ਼ਰੂਰੀ ਹੈ ਜੀ। ਇਹ ਦੇਖੋ ਜੀ, ਇਹ ਧਿਆਨ ਰੱਖਣਾ ਹੈ, ਖੋਲਣ ਲੱਗੇ ਇਹਨੂੰ ਦੱਬ ਕੇ ਇੱਥੇ ਖੋਲਣਾ ਜੀ, ਇਹ ਲਾਉਣ ਲੱਗੇ ਵੀ ਦੱਬ ਕੇ ਲੱਗਣਾ ਜੀ। ਇਹ ਚਾਹੀਦਾ ਆਫ, ਜਦ ਤਾਰਾਂ ਲਾਉਣੀ ਹੈ ਆਫ ਚਾਹੀਦਾ, ਔਨ ਨਹੀਂ ਚਾਹੀਦਾ। ਇਹ ਆਫ ਚਾਹੀਦਾ ਸਰ। ਇਹ ਆਪਾਂ ਤਾਰ ਲਾਉਂਦੇ ਐਮਸੀ 'ਚ, ਆਪਾਂ ਕਹਿੰਦੇ ਆ ਆਪਾਂ ਤਾਰ ਲੱਗ ਗਈ ਆਪਣੀ, ਤਾਰ ਲੱਗੀ ਨਹੀਂ ਹੁੰਦੀ। ਇਹ ਤਾਰ ਆਪਾਂ ਜ਼ਰੂਰੀ ਆ ਤੇ ਇਹ ਪੱਤੀ ਦੇ ਵਿੱਚ ਲਾ ਕੇ ਤਾਂ ਇਹਨੂੰ ਇੱਧਰੇ ਕਸਣਾ ਜੀ। ਕੱਸ ਕੇ ਇੱਕ ਵਾਰ ਤਾਰ ਖਿੱਚ ਕੇ ਚੈੱਕ ਕਰਨੀ ਹੈ ਜੀ ਵੀ ਤਾਰ ਆਪਣੀ ਪ੍ਰੋਪਰ ਲੱਗ ਗਈ। ਜੇ ਨਹੀਂ ਲੱਗੀ, ਸਮਝੋ ਆਪਣੀ ਐਮਸੀ ਤਾਰ ਸਕੂਟਰੀ ਚੱਲਣਾ ਨਹੀਂ ਹੈਗਾ ਆਪਣੀ। ਨਹੀਂ, ਆਹ ਦੇਖੋ ਜੀ, ਕੱਸਤੀ ਜੀ, ਆਪਾਂ ਖਿੱਚ ਕੇ ਦੇਖਣੀ ਹੈ ਤਾਰ ਲੂਜ਼ ਤਾਂ ਨਹੀਂ ਹੈਗੀ। ਇਹ ਐਮਸੀ ਦੀ ਆਫ ਕਰਿਆ ਪਤਾ, ਹੁਣ ਅਸੀਂ ਔਨ ਕਰਤਾ। ਆ ਦੇਖੋ ਜੀ, ਓਕੇ ਹੋ ਗਈ। ਇਹ ਰੈਡੀ ਹੋ ਗਈ ਸਕੂਟਰੀ ਆਪਣੀ। ਚਾਬੀ ਔਨ ਕਰੋ, ਪੀ ਦਾ ਨਿਸ਼ਾਨ ਆ ਗਿਆ ਜੀ। ਇਹਨੂੰ ਇੱਥੇ ਪ੍ਰੈਸ ਕਰੋ, ਰੈਡੀ ਲਿਖਿਆ ਹੋਇਆ ਆ ਗਿਆ, ਆਪਣੀ ਸਕੂਟਰੀ ਚੱਲੂਗੀ।